ਕਰਨਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
Hello friends, welcome back to my YouTube channel Food Lover 18। ਅੱਜ ਆਪਾਂ ਆਏ ਹਾਂ ਜੀ ਬਹੁਤ ਵਧੀਆ ਜਗ੍ਹਾ ਤੇ ਇੱਕ ਤੇ ਜਿੱਥੇ ਅੰਮ੍ਰਿਤਸਰੀ ਕੁਲਚਾ ਮਿਲਦਾ ਹੈ ਤੇ ਟੇਸਟ ਬਿਲਕੁਲ ਉਹੀ ਹੈ ਅੰਮ੍ਰਿਤਸਰ ਵਾਲਾ ਹੀ। ਦੇਖਦੇ ਹਾਂ ਆਪਾਂ ਨੂੰ ਕੀ ਕੁਝ ਖਾਣ ਨੂੰ ਮਿਲਦਾ, ਕਿਸ ਤਰ੍ਹਾਂ ਦੇ ਕੁਲਚਾ ਮਿਲਦਾ। So let's go. ਸੋ ਇਸ ਟਾਈਮ ਤਿਆਰੀਆਂ ਹੋ ਰਹੀਆਂ ਨੇ ਜੀ, ਆਪਾਂ ਦੇਖਦੇ ਹਾਂ ਹੁਣ ਕਿਸ ਤਰ੍ਹਾਂ ਦੇ ਬਣਦੇ ਨੇ। ਸੋ ਇਹ ਹੈਗੇ ਨੇ ਜੀ ਸਰਦਾਰ ਜੀ ਦੇ ਅੰਮ੍ਰਿਤਸਰੀ ਕੁਲਚੇ, ਅਸਲੀ ਅੰਮ੍ਰਿਤਸਰ ਵਾਲਾ ਸਵਾਦ ਜੀ। ਤੇ ਚਲੋ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਤਿਆਰ ਹੁੰਦੇ ਨੇ। ਸੋ ਇੱਥੇ ਤਿਆਰ ਹੋ ਰਿਹਾ ਜੀ, ਆਹ ਤੰਦੂਰ ਲੱਗੇ ਹੋਏ ਨੇ ਸਟੀਲ ਦੇ ਕਵਰ ਦੇ ਵਿੱਚ। ਤੇ ਵੀਰ ਜੀ, ਕਿਸ ਤਰ੍ਹਾਂ ਤਿਆਰ ਕਰਦੇ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ।
ਆਪਣਾ ਭਾਈ ਮੈਦੇ ਦੀ ਡੋ ਹੁੰਦੀ ਏ, ਸੱਤ ਤਰ੍ਹਾਂ ਦੀਆਂ ਲੇਅਰਾਂ ਬਣਦੀਆਂ ਇਹਦੀਆਂ।
ਜੀ।
ਤੇ ਆਪਣਾ ਮਟੀਰੀਅਲ ਜਿਹੜਾ ਆਪਾਂ ਵਿੱਚ ਗਾਜਰ, ਬੀਨਸ ਵਗੈਰਾ ਪਾਉਂਦੇ ਆ, ਸਵੀਟ ਕੋਰਨ ਪਾਈ ਦੇ, ਚੁਕੰਦਰ ਪਾਈ ਦੀ ਆ।
ਜੀ। ਜੀ। ਸੋ ਇਸ ਤਰ੍ਹਾਂ ਦਾ ਕੁਝ ਹੁੰਦਾ ਜੀ, ਪਨੀਰ ਹੁੰਦਾ ਇਹ 'ਚ ਸੱਤ ਤਰ੍ਹਾਂ ਦੇ।
ਹਾਂਜੀ, ਪਨੀਰ ਪੈਂਦਾ ਏ।
ਕਿੰਨੇ ਕਿਸਮ ਦੇ ਹੁੰਦੇ ਨੇ ਜੀ ਇਹਦੇ ਵਿੱਚ ਮਸਾਲੇ?
ਮਸਾਲੇ ਇਹ 'ਚ ਭਾਈ 12 ਤਰ੍ਹਾਂ ਦੇ, 12 ਤਰ੍ਹਾਂ ਦੇ ਅੰਮ੍ਰਿਤਸਰੀ 12 ਤਰ੍ਹਾਂ ਦੇ ਮਸਾਲੇ ਪਾ ਕੇ ਫੇਰ ਤਿਆਰ ਕਰੀ ਦੀ ਪੈੜੀ।
12 ਤਰ੍ਹਾਂ ਦੇ ਮਸਾਲੇ ਹੁੰਦੇ ਨੇ।
ਇਹ ਪੈੜੀ ਤਿਆਰ ਕੀਤੀ ਗਈ ਹੈ ਇਹਦੇ।
ਇਸ ਤਰ੍ਹਾਂ ਕੁਝ ਤਿਆਰ ਕਰਦੇ ਨੇ ਜੀ।
ਇਹ ਪੈੜੀ ਪੂਰੀ ਸੱਤ ਪੂੜੇ ਟਾਈਪ ਬਣੇਗੀ, ਸੱਤ ਤੇ ਮਤਲਬ 6-7 ਲਹਿਰਾਂ ਨਿਕਲਦੀਆਂ ਇਹਦੀਆਂ।
ਜੀ।
ਹਾਂਜੀ।
ਲੋ ਜੀ ਸਰ।
ਲੋ ਸਰ, ਇਹ ਪਕਾਈ ਵਾਸਤੇ ਚਲ ਗਈ ਅੰਦਰ।
ਤੇ ਉਹ ਲੱਗ ਗਈ ਜੀ ਤੰਦੂਰ ਦੇ ਵਿੱਚ।
ਹਾਂਜੀ
ਇਹ ਹੈਗਾ ਜੀ ਪੈਟੀ ਕੁਲਚਾ ਜੀ।
ਹਾਂਜੀ, ਪੈਟੀ ਕੁਲਚਾ। ਇਹ ਤੁਹਾਡਾ ਆਪਣਾ 10 ਤੋਂ 15 ਮਿੰਟ ਲਏਗਾ ਮਿਨੀਮਮ ਆਪਣੀ ਪਕਾਈ ਤੇ।
ਇਹ ਪੈਟੀ ਕੁਲਚਾ ਜੀ। ਜੀ ਠੀਕ ਹੈ, 10 ਤੋਂ 15 ਮਿੰਟ ਵੀਰ ਨੇ ਦੱਸੇ ਨੇ ਲੱਗ ਜਾਂਦੇ ਨੇ ਜੀ ਇਹਨੂੰ।
ਹਾਂਜੀ, ਇੱਕ ਰੈਡੀ ਹੋਈ ਹੈ, ਤੁਸੀਂ ਦੇਖ ਸਕਦੇ ਜੀ। ਇਹ ਚੀਜ਼ ਹੁੰਦੀ ਹੈ।
ਵਾਹ ਜੀ ਵਾਹ। ਸੋ ਇਸ ਤਰ੍ਹਾਂ ਦਾ ਤਿਆਰ ਹੋ ਜਾਂਦਾ ਜੀ ਤੇ ਦੇਖਣ ਨੂੰ ਵੀ ਬਹੁਤ ਸੋਹਣਾ ਲੱਗਦਾ ਜੀ। ਬਾਕੀ ਟੇਸਟ ਵੀ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਦਾ ਉਹਦਾ ਹੁੰਦਾ।
ਇਹ ਦੇਸੀ ਘਿਓ ਜੇ। ਨਾਲਾ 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 ਵੀ ਨਾਲਾ
ਇਹ ਲੱਗਦਾ ਜੀ ਦੇਸੀ ਘਿਓ ਨਾਲ ਨਲਾ ਦਿੰਦੇ ਨੇ ਵੀਰ।
ਹਾਂਜੀ, ਆ ਨਾਲ ਆਹ ਸਾਡਾ ਅੰਮ੍ਰਿਤਸਰ ਸਪੈਸ਼ਲ ਮਸਾਲਾ ਹੈਗਾ ਉੱਪਰ ਜਿਹੜਾ ਪਾਈਦਾ।
ਇਹ ਅੰਮ੍ਰਿਤਸਰ ਦਾ ਸਪੈਸ਼ਲ ਮਸਾਲਾ ਜਿਹੜਾ ਉੱਤੇ ਸਪ੍ਰਿੰਕਲ ਕੀਤਾ ਜਾਂਦਾ।
ਹਾਂਜੀ, ਇਹ ਫਿਰ ਕਰਦੀ ਸਟਫਿੰਗ
ਕਟਿੰਗ ਕਟਿੰਗ ਕਰ
ਕਟਿੰਗ ਕਰਦੇ। ਲੋ ਜੀ ਸਰ, ਇਹ ਹੁਣ ਜਾ ਰਹੀ ਗਾਹਕ ਕੋਲ ਤੇ ਗਾਹਕ ਮਜ਼ੇ ਨਾਲ ਖਾਏਗਾ।
ਸੋ ਇਹ ਚਲੇ ਗਿਆ ਜੀ ਉੱਧਰ ਸਰਵਿਸ ਵਿੰਡੋ 'ਚ ਤੇ ਇਸ ਤੋਂ ਬਾਅਦ ਸਰਵ ਹੋ ਜਾਂਦਾ ਗਾਹਕ ਨੂੰ, ਕਸਟਮਰ ਨੂੰ।
ਸਰ ਚੁਕੰਦਰ, ਚੁਕੰਦਰ, ਹਾਂਜੀ, ਗਾਜਰ, ਧਨੀਆ, ਪਿਆਜ਼ ਤੇ ਆਹ ਮਸਾਲੇ ਵਾਲਾ ਕੁਲਚਾ ਜਿਹੜਾ ਬਣਦਾ ਜੀ, ਇਹ ਮਸਾਲਾ ਲੱਗਦਾ ਸਰ।
ਅੱਛਾ ਜੀ, ਇਹ ਚੁਕੰਦਰ ਹੋ ਗਿਆ ਜੀ, ਇਹ ਗਾਜਰ ਹੋ ਗਈ ਜੀ, ਧਨੀਆ ਹੋ ਗਿਆ ਜੀ, ਪਿਆਜ਼ ਹੋ ਗਿਆ ਜੀ। ਅੱਛਾ, ਇਹ ਮਸਾਲਾ ਹੁੰਦਾ ਜੀ।
ਹਾਂਜੀ,
ਇਹਦੇ ਵਿੱਚ ਕੀ ਹੁੰਦਾ ਵੀਰ ਜੀ ਮਸਾਲੇ 'ਚ?
ਮਸਾਲਾ ਕੁਲਚਾ,
ਇਹ ਮਸਾਲਾ ਸਪੈਸ਼ਲ ਹੁੰਦਾ ਸਰ, ਤਿੰਨ ਚਾਰ ਮਸਾਲੇ ਰਲਾਏ ਹੁੰਦੇ ਇਹਦੇ 'ਚ, ਇਹ ਸਪੈਸ਼ਲ ਹੁੰਦਾ।
ਜੀ। ਅੱਛਾ, ਫਿਰ ਇਹ ਬਣਦਾ ਜੀ।
ਹਾਂਜੀ, ਇਹ ਆਪਣਾ ਕਰਾਮ ਇਹ ਕੁਲਚੇ ਤੇ ਲੱਗਦੀ ਹੈ, ਪਨੀਰ ਵਾਲੇ ਕੁਲਚੇ,
ਠੀਕ ਹੈ ਜੀ। ਇਹ ਕਰਾਮ ਹੋ ਗਿਆ ਜੀ। ਠੀਕ ਹੈ ਜੀ,
ਪਨੀਰ ਕੁਲਚਾ।
ਹੋਰ ਕਿਸੇ ਕੁਲਚੇ ਤੇ ਨਹੀਂ ਲੱਗਦੀ ਸਰ।
ਪਨੀਰ ਵਾਲੇ ਕੁਲਚੇ ਤੇ
ਆਪਣੇ ਮਿਕਸ ਕੁਲਚੇ ਰੈਡੀ ਹੋ ਰਹੇ।
ਆ ਮਿਕਸ ਕੁਲਚਾ ਰੈਡੀ ਹੋ ਰਿਹਾ।
ਇਹ ਮਿਕਸ ਕੁਲਚਾ ਹੋ ਰਿਹਾ ਜੀ ਰੈਡੀ।
ਨਹੀਂ,
ਤੇ ਆ ਇੱਧਰ ਆ ਗਿਆ ਵੀਰ ਕੋਲ। ਇਹ ਤੋਂ ਬਾਅਦ ਲੱਗਦਾ ਜੀ ਇਹ ਤੰਦੂਰ 'ਚ। ਆ ਵੀਰ ਨੇ ਹੁਣ ਤੰਦੂਰ ਦੇ ਵਿੱਚ ਲਾਉਣਾ ਜੀ ਇਹਨੂੰ। ਤੇ ਉਹ ਲਾਤਾ ਜੀ। ਉਸ ਤੋਂ ਅਗਲਾ ਕੁਲਚਾ ਆ ਗਿਆ ਜੀ। ਵਾਹ ਜੀ ਵਾਹ, ਬਹੁਤ ਵਧੀਆ ਲੱਗਿਆ ਜੀ ਦੇਖ ਕੇ। ਸੋ ਇਸ ਤਰ੍ਹਾਂ ਤੰਦੂਰ 'ਚ ਲੱਗ ਜਾਂਦੇ ਨੇ ਜੀ।
ਸਾਰੀ ਸਾਡੀ ਟੀਮ ਅੰਮ੍ਰਿਤਸਰ ਦੀ ਹੈਗੀ, ਸਾਰੇ ਅਸੀਂ ਅੰਮ੍ਰਿਤਸਰ ਤੋਂ ਆਏ।
ਸਪੈਸ਼ਲ ਟੀਮ ਅੰਮ੍ਰਿਤਸਰ ਦੀ ਹੈਗੀ ਜੀ,
ਜੀ।
ਬਾਬਾ
ਅੱਛਾ, ਟੀਮ ਸਾਰੀ ਆਪਣੀ ਅੰਮ੍ਰਿਤਸਰ ਤੋਂ ਹੈ ਜੀ।
ਸਾਰੀ ਅੰਮ੍ਰਿਤਸਰ ਦੀ।
ਵਾਹ ਜੀ ਵਾਹ
ਬਾਬਾ ਦੀਪ ਸਿੰਘ ਗੁਰਦੁਆਰੇ ਲਾਗੋਂ ਸ਼ਹੀਦਾਂ ਸਾਹਿਬ ਸਾਡੇ।
ਜੀ।
ਗੋਲਡਨ ਟੈਂਪਲ ਲਾਗੋਂ ਆਏ ਜੀ।
ਅੱਛਾ, ਤੇ ਬਹੁਤ ਵਧੀਆ ਲੱਗਿਆ ਜੀ।
ਹਾਂਜੀ,
ਦੇਖ ਸਕਦੇ ਹੋ ਜੀ, ਟੀਮ ਸਾਰੀ ਆਪਣੀ ਅੰਮ੍ਰਿਤਸਰ ਤੋਂ ਹੈ ਜੀ। ਇਸ ਤਰ੍ਹਾਂ ਕੁਝ ਤਿਆਰ ਹੋ ਰਹੇ ਨੇ ਜੀ।
ਆਲੂ ਪਿਆਜ਼ ਕੁਲਚਾ,
ਇਹ ਆਲੂ ਪਿਆਜ਼ ਹੈ ਜੀ, ਇਹ ਆਲੂ ਪਿਆਜ਼ ਕੁਲਚਾ ਤਿਆਰ ਹੋ ਰਿਹਾ ਜੀ।
ਉਹ ਇਸ ਤਰ੍ਹਾਂ ਤੁਹਾਡੀ ਪੈਟੀ ਤਿਆਰ ਹੋ ਕੇ ਆਪਣਾ ਰੈਡੀ ਹੈ ਤੇ ਪਲੇਟ ਲੱਗਣ ਤੇ ਜਾ ਰਹੀ ਹੈ।
ਸੋ ਪੈਟੀ ਆਹ ਤਿਆਰ ਹੋ ਕੇ ਆ ਗਈ ਜੀ। ਪਲੇਟਿੰਗ ਇਹਦੀ ਹੋਣੀ ਆ ਹੁਣ, ਦੇਖ ਸਕਦੇ ਹੋ ਜੀ।
ਹਾਂਜੀ।
ਤੇ ਇੱਧਰ ਆ ਵੀਰ ਨੇ ਕਰਤਾ ਜੀ ਤਿਆਰ ਆਲੂ ਪਿਆਜ਼ ਕੁਲਚਾ, ਅੰਮ੍ਰਿਤਸਰੀ ਕੁਲਚਾ। ਇਸ ਤੋਂ ਬਾਅਦ ਇਹਨਾਂ ਕੋਲੋਂ ਉਹ ਵੀਰ ਕੋਲ ਜਾਂਦਾ।
ਇਹ ਆਲੂ ਪਿਆਜ਼ ਕੁਲਚਾ ਸਰ।
ਇਹ ਆਲੂ ਪਿਆਜ਼ ਕੁਲਚਾ ਜੀ, ਇਹਦੀ ਸਟਫਿੰਗ ਇਹ ਇਸ ਤੋਂ ਬਾਅਦ ਇਹਨਾਂ ਕੋਲ ਆ ਗਿਆ ਤੇ ਇਸ ਤੋਂ ਬਾਅਦ ਇਹ ਲੱਗਦਾ ਜੀ ਤੰਦੂਰ 'ਚ। ਵਾਹ ਜੀ ਵਾਹ, ਕਿਆ ਬਾਤ ਹੈ। ਸੋ ਇਸ ਤਰ੍ਹਾਂ ਤੰਦੂਰ 'ਚ ਲੱਗ ਜਾਂਦਾ ਜੀ।
ਇਹ ਥੋੜਾ ਜ਼ਿਆਦਾ ਹੋ ਜਾਣਾ, ਹੋ ਜਾਣਾ ਇਹਦੇ ਛੋਟਾ ਜਿਹਾ ਲਾਈਵ ਜ਼ਿਆਦਾ ਤਾਂ ਹੈ।
ਹੂੰ
ਸੋ ਬਹੁਤ ਵਧੀਆ ਜੀ ਐਕਸਪੀਰੀਅੰਸ ਹੁੰਦਾ। ਇਹਨਾਂ ਨੇ ਦੇਖੋ ਫਲਾਈ ਕਰਕੇ ਵੀ ਦਿਖਾਇਆ, ਬਹੁਤ ਉੱਚੇ ਤੱਕ ਫਲਾਈ ਹੋਇਆ, ਫਿਰ ਇਹਨਾਂ ਕੋਲੇ ਆਇਆ ਮੁੜ ਕੇ, ਉਸ ਤੋਂ ਬਾਅਦ ਤੰਦੂਰ 'ਚ ਲੱਗਿਆ। ਸੋ ਰਾਜਵੀਰ ਸਿੰਘ ਭੱਟੀ ਵੀਰ ਜੀ, ਅੰਮ੍ਰਿਤਸਰ ਤੋਂ ਤੁਸੀਂ ਵੀ?
ਵੀਰ ਸਿੰਘ ਭੱਟੀ ਜੀ। ਹਾਂਜੀ ਹਾਂਜੀ, ਅੰਮ੍ਰਿਤਸਰ ਤੋਂ ਜੀ।
ਤੇ ਉਹ ਵੀਰ ਦਾ ਕੀ ਨਾਮ ਹੈ ਜੀ?
ਸਤਨਾਮ ਸਿੰਘ ਜੀ।
ਸਤਨਾਮ ਸਿੰਘ।
ਸਤਨਾਮ ਸਿੰਘ ਵੀਰ ਜੀ, ਅੰਮ੍ਰਿਤਸਰ ਤੋਂ ਜੀ?
ਹਾਂਜੀ ਹਾਂਜੀ ਸਰ, ਖਾਸ ਅੰਮ੍ਰਿਤਸਰ।
ਇਹ ਵੀ ਅੰਮ੍ਰਿਤਸਰ ਤੋਂ ਨੇ ਵੀਰ ਜੀ, ਖਾਸ ਅੰਮ੍ਰਿਤਸਰ ਤੋਂ ਨੇ ਜੀ। ਤੇ ਆਹ ਵੀਰ ਜੀ ਖੜੇ ਨੇ। ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ? ਗੁਰਬਚਨ ਸਿੰਘ। ਤੇ ਅੰਮ੍ਰਿਤਸਰ ਤੋਂ ਸਰ?
ਖਾਸ ਅੰਮ੍ਰਿਤਸਰ।
ਅੰਮ੍ਰਿਤਸਰ ਸਾਹਿਬ ਤੋਂ ਨੇ ਜੀ। ਤਾਂ ਹੀ ਇਹਨਾਂ ਦਾ ਜਿਹੜਾ ਟੇਸਟ ਹੈ ਉਹ ਬਿਲਕੁਲ ਇੱਥੋਂ ਅੰਮ੍ਰਿਤਸਰ ਸਾਹਿਬ ਬਹੁਤ ਦੂਰ ਪੈ ਜਾਂਦਾ ਜੀ, 200-250 ਕਿਲੋਮੀਟਰ ਪੈ ਜਾਂਦਾ। ਸੋ ਉਹੀ ਟੇਸਟ ਤੁਹਾਨੂੰ ਇੱਥੇ ਮਿਲੂਗਾ ਖੰਨੇ ਦੇ ਵਿੱਚ, GTV market ਦੇ ਵਿੱਚ। ਤੇ ਵੀਰ ਜੀ, ਮਾੜਾ ਜਿਹਾ ਛੋਲਿਆਂ ਨੂੰ ਵੀ ਚਲਾ ਕੇ ਦਿਖਾਓਗੇ? ਉਹ ਵੀ ਦੇਖਣ ਵਾਲੀ ਹੈ ਜੀ। ਸੋ ਆਹ ਵੀਰ ਨੇ ਉੱਤੇ ਪਾਤਾ ਜੀ ਧਨੀਆ, ਥੋੜ੍ਹਾ ਹੋਰ ਚਲਾ ਦਿਓ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਸੋ ਬਹੁਤ ਵਧੀਆ ਲੱਗਿਆ ਜੀ, ਤੇ ਬਿਲਕੁਲ ਉਹੀ ਖੁਸ਼ਬੂ ਆ ਰਹੀ ਹੈ, ਬਿਲਕੁਲ ਉਹੀ ਫੀਲ ਹੋ ਰਿਹਾ ਵੀ ਜਿਵੇਂ ਆਪਾਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਬੈਠ ਕੇ ਅੰਮ੍ਰਿਤਸਰੀ ਕੁਲਚਾ ਟੇਸਟ ਕਰ ਰਹੇ ਹਾਂ ਜੀ। ਤੇ ਆਹ ਲੱਗ ਗਿਆ ਜੀ ਦੇਸੀ ਘਿਓ, ਦੇਸੀ ਘਿਓ ਨਾਲ ਪਿਓਰ ਐਨ ਨਲਾ ਕੇ ਚੰਗੀ ਤਰ੍ਹਾਂ।
ਆ ਗਿਆ ਮਿਕਸ ਕੁਲਚਾ।
ਉਸ ਤੋਂ ਬਾਅਦ ਤੇ ਮਸਾਲਾ, ਇਹਨਾਂ ਦੇ ਆਪਣੇ ਮਸਾਲੇ ਹੁੰਦੇ ਨੇ ਜੀ ਸੀਕ੍ਰੇਟ।
ਹੋ ਗਿਆ, ਹੋ ਗਿਆ, ਹੋ ਗਿਆ। ਛੱਡ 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 ਛੱਡ।
ਸੋ ਇਸ ਤਰ੍ਹਾਂ ਦੇ ਕੁਛ ਹੋ ਜਾਂਦੇ ਨੇ ਜੀ। ਬਹੁਤ ਵਧੀਆ ਲੱਗਿਆ ਜੀ। ਤੇ ਇਸ ਤੋਂ ਬਾਅਦ ਸਰਵਿਸ ਵਿੰਡੋ ਵਿੱਚ ਜਾਂਦੇ ਨੇ ਤੇ ਉਸ ਤੋਂ ਬਾਅਦ ਉਹ ਕਸਟਮਰ ਕੋਲ ਜਾਂਦੇ ਨੇ ਜਿੱਥੇ ਸਿਟਿੰਗ ਆ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਅੰਦਰ ਆਪਾਂ ਜਿਹੜੇ ਓਨਰ ਨੇ ਸਰਦਾਰ ਜੀ, ਉਹਨਾਂ ਨਾਲ ਵੀ ਗੱਲ ਕਰਦੇ ਆ ਜੀ ਹੁਣ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਅੰਮ੍ਰਿਤਸਰ ਦਾ ਟੇਸਟ ਤੇ ਉਦਾਂ ਦੀ ਉਹ ਫੀਲਿੰਗ ਤੁਹਾਨੂੰ ਇੱਥੇ ਆ ਕੇ ਮਿਲੂਗੀ, ਸਰਦਾਰ ਜੀ ਦੇ ਅੰਮ੍ਰਿਤਸਰੀ ਕੁਲਚੇ ਸਪੈਸ਼ਲ ਦੇਸੀ ਘਿਓ ਵਾਲੇ। ਤੇ ਸਰਦਾਰ ਜੀ ਨੇ ਜੀ ਇਹਨਾਂ ਤੇ ਇੱਥੇ ਦੇ ਓਨਰ ਨੇ ਜੀ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰਦਾਰ ਜੀ, ਟੇਸਟ ਕੀਤਾ ਅੱਗੇ ਜੀ, ਬਿਲਕੁਲ ਉਹੀ ਫੀਲਿੰਗ ਹੁੰਦੀ ਹੈ ਅੰਮ੍ਰਿਤਸਰ ਸਾਹਿਬ ਵਾਲੀ ਤੇ ਉਹੀ ਟੇਸਟ ਹੈ ਜੀ। ਬਹੁਤ ਵਧੀਆ ਲੱਗਿਆ। ਸਟਾਫ ਵੀ ਜਿਹੜੇ ਆਪਣੇ ਕਾਰੀਗਰ ਨੇ ਜੀ ਸਾਰੇ, ਉਹ ਵੀ ਅੰਮ੍ਰਿਤਸਰ ਸਾਹਿਬ ਤੋਂ ਹੀ ਨੇ ਜੀ। ਬਹੁਤ ਵਧੀਆ ਲੱਗਿਆ। ਕਿੰਨੀ ਦੇਰ ਹੋ ਗਈ ਆਪਾਂ ਨੂੰ ਇੱਥੇ ਜੀ ਸਰ?
ਸਰ, ਪਹਿਲਾਂ ਗੱਲ ਤਾਂ ਤੁਹਾਡੇ ਚੈਨਲ ਨਾਲੋਂ ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ।
ਜੀ।
ਤੇ ਇਹ ਜਿਹੜਾ ਸਟੈਪ ਚਾਲੂ ਕੀਤਾ ਹੈ ਅਸੀਂ, ਕਰੀਬ 7-8 ਮਹੀਨੇ ਹੋਏ ਨੇ, ਇਹ 8-9 ਮਹੀਨੇ ਕਰੀਬ ਹੋ ਚੁੱਕੇ ਨੇ।
ਜੀ ਜੀ।
ਨਵੇਂ ਨਵਾਂ ਕੰਮ ਚਾਲੂ ਕੀਤਾ ਹੈ ਤੇ ਬੱਚਿਆਂ ਨੇ ਚਾਲੂ ਕੀਤਾ ਕਿ ਹਾਂ ਵੀ ਖਾਣ ਪੀਣ ਦਾ ਪ੍ਰੋਗਰਾਮ ਚਾਲੂ ਕਰਨਾ ਹੈ।
ਜੀ।
ਜੇ ਇਹ ਜਿਹੜਾ ਸਟੈਪ ਚਾਲੂ ਕੀਤਾ ਹੈ, ਪਿਓਰ ਅੰਮ੍ਰਿਤਸਰ ਦਾ ਹੈ, ਸਟਾਫ ਵੀ ਅੰਮ੍ਰਿਤਸਰ ਦਾ ਹੈ।
ਜੀ। ਜੀ।
ਜਿਹੜਾ ਕੁਆਲਿਟੀ ਹੈ ਨਾ ਸਾਰੀ, ਸਭ ਅੰਮ੍ਰਿਤਸਰ ਦੀ ਹੈ।
ਸਾਰੇ ਅੰਮ੍ਰਿਤਸਰ ਦੇ
ਜਿਹੜੇ ਤੰਦੂਰ ਨੇ, ਉਹ ਵੀ ਅੰਮ੍ਰਿਤਸਰ ਦੇ ਨੇ।
ਜੀ।
ਹਾਂ, ਹਰ ਚੀਜ਼ ਅੰਮ੍ਰਿਤਸਰ ਦੀ ਹੈ, ਪ੍ਰੋਪਰ ਅੰਮ੍ਰਿਤਸਰ ਦੀ ਆਈਟਮ ਹੈ।
ਪੂਰਾ ਦੇਸੀ ਘਿਓ ਨਾਲ ਬਣਦਾ ਪਿਆ, ਕੋਈ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਅਸੀਂ ਕਰ ਰਹੇ।
ਜੀ।
ਸਿਹਤ ਨਾਲ ਕੋਈ ਖਿਲਵਾੜ ਨਹੀਂ ਕਰਨੀ, ਹਲਕਾ ਮਾਲ ਖਵਾਉਣਾ ਨਹੀਂ ਕਸਟਮਰ ਨੂੰ।
ਜੀ।
15 ਤੋਂ 20 ਮਿੰਟ ਦੀ ਅਸੀਂ ਵੇਟਿੰਗ ਦਿੰਦੇ ਹਾਂ, ਤਾਂ ਹੀ ਦਿੰਦੇ ਹਾਂ ਕਿ ਤੰਦੂਰ ਵਿੱਚ ਜਿਹੜਾ ਕੁਲਚਾ ਅੰਦਰ ਜਾਂਦਾ ਹੈ ਨਾ, ਉਹ ਜਦ ਤੱਕ ਪੂਰਾ ਪੱਕਿਆ ਨਾ, ਪੱਕੇ ਨਾ ਨਾ, ਤਬ ਤੱਕ ਉਹ ਹਜਮ ਨਹੀਂ ਹੁੰਦਾ ਹੈਗਾ।
ਜੀ।
ਇੱਥੇ ਲੋਕ ਭਲਾ ਕੀ ਕਰਦੇ ਆ, ਮਿੰਟਾਂ 'ਚ 5 ਮਿੰਟ 'ਚ ਕੁਲਚਾ ਕੱਟ ਕੇ ਬਾਹਰ ਕੱਢ ਦਿੰਦੇ ਨੇ, ਉਹ ਅੰਦਰ ਕੱਚਾ ਕੱਚਾ, ਉਹ ਆ ਕੇ ਜਾ ਕੇ ਨੁਕਸਾਨ ਹੁੰਦਾ ਹੈ।
ਠੀਕ ਹੈ ਜੀ। ਬਿਲਕੁਲ ਜੀ। ਬਿਲਕੁਲ ਜੀ।
ਕਿਉਂ?
ਜੀ।
ਮੈਦਾ ਹੁੰਦਾ, ਮੈਦਾ ਨੁਕਸਾਨ ਕਰਦਾ ਹੁੰਦਾ।
ਜੀ।
ਸਾਡਾ ਅਸੀਂ ਕਸਟਮਰ ਨੂੰ ਇਹੀ ਮੈਂ ਬੇਨਤੀ ਕਰਦਾ ਕਿ 15 ਤੋਂ 20 ਮਿੰਟ ਤੱਕ ਵੇਟਿੰਗ ਹੈ ਤੁਹਾਡੀ, ਤੁਸੀਂ ਆਰਾਮ ਨਾਲ ਖਾਓ, ਸਾਡੇ ਕੋਲ ਆਏ ਹੋ ਤਾਂ ਚੀਜ਼ ਵਧੀਆ ਖਾ ਕੇ ਜਾਓ।
ਜੀ। ਬਿਲਕੁਲ ਸਹੀ ਗੱਲ।
40 ਕਿਲੋਮੀਟਰ ਕੋਈ ਨਾ 60 ਕਿਲੋਮੀਟਰ ਤੋਂ ਤੁਹਾਡੇ ਕੋਲ ਸਪੈਸ਼ਲ ਕੁਲਚਾ ਖਾਣ ਆਏ ਹਾਂ, ਉਹਨਾਂ ਤੇ ਖਾਲੀ ਹੱਥ ਵਾਪਸ ਜਾ ਰਹੇ ਹਾਂ, ਸਾਨੂੰ ਮਿਲਦਾ ਨਹੀਂ ਪਿਆ।
ਜੀ।
ਤੇ ਉਹਨਾਂ ਦੇ ਕਹਿਣ ਦੇ ਮੁਤਾਬਕ, ਮਤਲਬ ਲੋਕਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਕਿਹਾ ਕਿ ਸ਼ਾਮ ਦੀ ਕੋਈ ਚੀਜ਼ ਚਾਲੂ ਕਰੋ।
ਜੀ।
ਅਸੀਂ ਉਹ ਸਟੈਪ ਚਾਲੂ ਕੀਤਾ ਹੈ, ਥਾਲੀ ਸਿਸਟਮ।
ਥਾਲੀ ਸਿਸਟਮ, ਠੀਕ ਹੈ ਜੀ।
ਹਾਂਜੀ, ਥਾਲੀ ਵੀ ਪਿਓਰ ਦੇਸੀ ਘਿਓ ਦੇ ਵਿੱਚ ਹੈ, ਚੂਰ ਚੂਰ ਨਾਨ ਮਿਲਣਗੇ, ਪਨੀਰ ਦਾ ਇਸ ਦੇ ਪੂਰਾ ਕ੍ਰਸ਼ ਕੀਤਾ ਗਿਆ ਹੋਊਗਾ, ਡਰਾਈ ਫਰੂਟ ਉਹਦੇ ਵਿੱਚ ਹੋਏਗਾ, ਅੰਮ੍ਰਿਤਸਰ ਦੀ ਪਨੀਰ ਭੁਰਜੀ ਹੋਏਗੀ, ਹਾਂ, ਦੇਸੀ ਘਿਓ ਦੀ ਦਾਲ ਹੋਏਗੀ ਤੇ ਰਾਇਤਾ ਹੋਏਗਾ, ਲੱਛਾ ਪਿਆਜ਼ ਹੋਏਗਾ, ਪਾਪੜ ਹੋਏਗਾ, ਅਚਾਰ ਹੋਏਗਾ, ਮਤਲਬ ਸਾਰੀ ਪੂਰੀ ਪ੍ਰੋਪਰ ਥਾਲੀ ਦੇਵਾਂਗੇ ਅਸੀਂ।
ਜੀ। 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 ਅੱਛਾ ਜੀ। ਜੀ। ਪ੍ਰੋਪਰ ਥਾਲੀ ਹੁੰਦੀ ਹੈ ਜੀ ਉਹਦੇ 'ਚ।
ਹਾਂ, ਪ੍ਰੋਪਰ ਥਾਲੀ ਹੋਏਗੀ।
ਠੀਕ ਹੈ ਜੀ।
ਜਿਹੜਾ ਇੱਕ ਥਾਲੀ ਨੂੰ ਮੈਂ ਜ਼ਿਆਦਾ ਨਹੀਂ ਕਹਿੰਦਾ, ਇੱਕ ਬੰਦਾ ਖਾਣਾ ਬਹੁਤ ਔਖਾ ਹੈ ਉਹਦਾ ਸੇ, ਦੋ ਬੰਦੇ ਹੀ ਖਾਂਦੇ ਨੇ ਉਹ।
ਜੀ। ਜੀ। ਜੀ।
ਔਰ ਰੇਟ ਵੀ ਅਸੀਂ ਬਹੁਤ ਹੀ ਜੈਨੂਅਨ ਰੱਖਿਆ। ਜਦ ਤੁਸੀਂ ਆਓਗੇ ਆਪਣੇ ਆਪ ਪਤਾ ਚੱਲ ਜਾਏਗਾ ਕਿ ਰੇਟ ਤੁਸੀਂ ਆਪ ਕਹੋਗੇ ਕੋਈ ਕਮਾਉਂਦੇ ਨਹੀਂ ਪਏ।
ਜੀ।
ਸਾਨੂੰ ਕਮਾਈ ਦਾ ਕੋਈ ਨਹੀਂ ਹੈਗਾ, ਕੋਈ ਸਿਹਤ ਨਾਲ ਖਿਲਵਾੜ ਨਹੀਂ ਕਰਨਾ, ਅਸੀਂ ਕੁਆਲਿਟੀ ਦੇਣੀ ਹੈ।
ਸਹੀ ਗੱਲ ਹੈ ਜੀ।
ਸਾਡਾ ਇੱਕ ਸ਼ੌਕ ਹੈਗਾ ਕਿ ਹਾਂ ਅਸੀਂ ਕੁਆਲਿਟੀ ਦੇਣੀ ਹੈ, ਚੀਜ਼ ਵਧੀਆ ਦੇਣੀ ਹੈ ਲੋਕਾਂ ਨੂੰ, ਜਿਹੜਾ ਜਾਏ ਕੋਈ ਖਾਏ ਯਾਦ ਕਰੇ, ਹਾਂ ਵੀ ਸਰਦਾਰ ਜੀ ਅੰਮ੍ਰਿਤਸਰੀ ਕੁਲਚੇ ਵਾਲੇ ਕੋਲ ਗਏ ਸੀ GTV market ਖੰਨੇ ਦੇ ਵਿੱਚ, ਉਹਦੇ ਇਹ ਕੁਆਲਿਟੀ ਮਿਲੀ।
ਬਿਲਕੁਲ। ਜੀ। ਜੀ।
ਸਵੇਰ ਦਾ ਵੀ ਵਧੀਆ ਆਈਟਮ ਹੈ, ਸ਼ਾਮ ਦੀ ਵਧੀਆ ਆਈਟਮ ਹੈ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਇੱਕ ਵਾਰ ਤੁਸੀਂ ਜ਼ਰੂਰ ਆਓ ਸਾਡੇ ਕੋਲ ਇੱਥੇ ਤੇ ਆ ਕੇ ਤੁਸੀਂ ਪਹਿਲਾਂ ਦੇਖੋ, ਖਾ ਕੇ ਦੇਖੋ, ਫਿਰ ਦੱਸੋ।
ਜੀ। ਜੀ।
ਅਸੀਂ ਤਾਂ ਆਪਣੀ ਤਾਰੀਫ ਕਰਨੀ ਕਰਨੀ ਹੈ, ਮਗਰ ਜਦ ਤੱਕ ਬੰਦਾ ਖਾ ਕੇ ਤਾਰੀਫ ਕਰੇਗਾ ਤਾਂ ਸਵਾਦ ਉਹਨੂੰ ਹੋਰ ਹੁੰਦਾ ਹੈ।
ਜੀ।
ਮੈਂ ਸਾਰਿਆਂ ਨੂੰ ਅਪੀਲ ਹੈ, ਤੁਸੀਂ ਇੱਕ ਵਾਰ ਆਓ, ਆ ਕੇ ਦੇਖੋ।
ਸਹੀ ਗੱਲ ਹੈ ਜੀ। ਜੀ।
ਮੇਰੇ ਕਹਿਣ ਦਾ ਮੈਨੂੰ ਮੇਰੇ ਤੇ ਕੋਈ ਨਾ ਵਿਸ਼ਵਾਸ ਕਰੋ, ਤੁਸੀਂ ਆ ਕੇ ਆਪਣੇ ਆਪ ਨੂੰ ਦੱਸੋ ਕਿ ਹਾਂ ਵੀ ਤੁਹਾਨੂੰ ਕੁਆਲਿਟੀ ਕਿਵੇਂ ਲੱਗੀ।
ਜੀ।
ਤੁਸੀਂ ਮੈਨੂੰ ਬਲਕਿ ਸੁਜੈਸ਼ਨ ਦੇ ਕੇ ਜਾਓ ਸਾਨੂੰ, ਤੁਹਾਡਾ ਬਹੁਤ ਬਹੁਤ ਮਿਹਰਬਾਨੀ ਹੋਏਗੀ।
ਜੀ।
ਤੁਸੀਂ ਆਓ ਜ਼ਰੂਰ।
ਤੇ ਬਿਲਕੁਲ ਸਰਦਾਰ ਜੀ ਦੀ ਗੱਲ ਸਹੀ ਹੈ, ਇੱਕ ਵਾਰ ਸੇਵਾ ਦਾ ਮੌਕਾ ਦਿਓ, ਆ ਕੇ ਟੇਸਟ ਆ ਕੇ ਦੇਖੋ, ਬਿਲਕੁਲ ਟੇਸਟ ਡਿਫਰੈਂਟ ਹੈ, ਬਹੁਤ ਵਧੀਆ ਟੇਸਟ ਹੈ ਜੀ। ਤੇ ਦੇਖ ਸਕਦੇ ਹੋ ਜੀ। ਬਾਕੀ ਜੇ ਆਪਾਂ ਗੱਲ ਕਰੀਏ, ਬਹੁਤ ਵਧੀਆ ਸਟਾਫ ਹੈ ਜੀ, ਫਰੈਂਡਲੀ ਸਟਾਫ ਹੈ।
ਹੈਲੋ, ਪੁੱਛ ਵੀ ਨਾ, ਪੁੱਛ ਵੀ ਲਓ, ਪੁੱਛਣਾ।
ਤੇ ਜੇ ਸਰਵਿਸ ਦੀ ਗੱਲ ਕਰੀਏ ਤਾਂ ਸਟਾਫ ਵੀ ਬੜਾ ਇਹਨਾਂ ਦਾ ਫਰੈਂਡਲੀ ਹੈ, ਬਹੁਤ ਵਧੀਆ ਸਰਵਿਸਿਜ਼ ਹੈ। ਸੋ ਕੁਛ ਇਸ ਤਰ੍ਹਾਂ ਦੇ ਹੁੰਦਾ ਜੀ, ਇਹ ਦੇਖੋ, ਤੇ ਨਾਲ ਆ ਗਏ ਜੀ ਛੋਲੇ, ਚਿੱਟੇ ਛੋਲੇ, ਤੇ ਨਾਲ ਸੌਸ ਹੋ ਜਾਂਦੀ ਹੈ ਤੇ ਨਾਲ ਹੋ ਜਾਂਦਾ ਹੈ ਸਟੱਫ ਕੁਲਚਾ, ਇਹਨੂੰ ਪੈਟੀ ਕੁਲਚਾ ਕਹਿੰਦੇ ਨੇ। ਨਾਲ ਅਚਾਰ ਹੈ ਜੀ। ਸੋ ਬਹੁਤ ਵਧੀਆ ਅਰੇਂਜਮੈਂਟ ਹੈ, ਦੇਖ ਸਕਦੇ ਹੋ। ਹੁਣ ਆਪਾਂ ਟੇਸਟ ਦੇਖਦੇ ਹਾਂ ਕਿੱਦਾਂ ਦਾ।
ਬਹੁਤ ਵਧੀਆ ਟੇਸਟ ਹੈ ਜੀ। ਸਟਫਿੰਗ ਵੀ ਬਹੁਤ ਵਧੀਆ, ਸਟਫਿੰਗ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਕੁਛ ਇਸ ਤਰ੍ਹਾਂ ਦੀ ਸਟਫਿੰਗ ਹੁੰਦੀ ਹੈ ਇਹਦੀ। ਇਸ ਤਰ੍ਹਾਂ ਦਾ ਹੋ ਜਾਂਦਾ ਜੀ। ਬਾਕੀ ਟੇਸਟ ਉਹੀ ਆ ਜੋ ਆਪਾਂ ਨੂੰ ਅੰਮ੍ਰਿਤਸਰ 'ਚ ਆ ਕੇ ਅੰਮ੍ਰਿਤਸਰੀ ਕੁਲਚੇ ਦਾ ਮਿਲਦਾ ਜੀ। ਤੇ ਸਰ, ਟੇਸਟ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ?
ਬਹੁਤ ਵਧੀਆ, ਬਿਲਕੁਲ।
ਵਧੀਆ ਟੇਸਟ ਹੈ।
ਹਾਂਜੀ ਹਾਂ, ਬਹੁਤ ਵਧੀਆ, ਐਕਸਲੈਂਟ ਕੁਆਲਿਟੀ ਆ, ਬਹੁਤ ਵਧੀਆ ਸਟਾਫ ਹੈ ਐਂਡ ਵਧੀਆ ਤਰੀਕੇ ਨਾਲ ਮਤਲਬ ਬਿਹੇਵ ਹੈ।
ਜੀ ਜੀ। ਤੇ ਸਰਵਿਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ?
ਬਿਲਕੁਲ, ਬਹੁਤ ਵਧੀਆ ਸਰਵਿਸ ਹੈ, ਬਿਲਕੁਲ ਐਕਸਲੈਂਟ 5 ਸਟਾਰ।
ਐਕਸੀਲੈਂਟ ਸਰਵਿਸ ਹੈ ਨਾ। ਬਿਲਕੁਲ ਸਹੀ ਗੱਲ ਹੈ ਜੀ। ਟੇਸਟ ਹੈ ਜਿਹੜਾ, ਟੇਸਟ ਵੀ ਬਹੁਤ ਵਧੀਆ ਹੈ ਤੇ ਸਰਵਿਸ ਵੀ ਬਹੁਤ ਵਧੀਆ ਹੈ ਤੇ ਸੀਟਿੰਗ ਵੀ ਬਹੁਤ ਵਧੀਆ ਭਾਜੀ।
ਹਾਂਜੀ ਹਾਂ, ਬਿਲਕੁਲ। ਬਿਲਕੁਲ ਬਿਲਕੁਲ ਜੀ, ਬਿਲਕੁਲ, ਬਹੁਤ ਹਾਈਜੀਨ ਆ, ਬਹੁਤ ਵਧੀਆ ਕੁਆਲਿਟੀ ਹੈ ਔਰ ਟੇਸਟ ਵੀ ਬਹੁਤ ਗੁੱਡ ਆ।
ਜੀ।
ਜੀ ਵੀਰੇ, ਬਹੁਤ ਵਧੀਆ ਸਵਾਦ ਇਹਨਾਂ ਦਾ।
ਸਰ, ਕਿਸ ਤਰ੍ਹਾਂ ਲੱਗਿਆ ਤੁਹਾਨੂੰ ਜੀ ਟੇਸਟ?
ਨਹੀਂ ਨਹੀਂ, ਅਸੀਂ ਪਿਛਲੇ 6 ਮਹੀਨੇ ਤੋਂ ਪੂਰੇ ਇੱਥੇ ਹੀ ਆਉਂਦੇ ਹਾਂ, ਸਾਨੂੰ ਜਦੋਂ ਪਤਾ ਲੱਗਿਆ ਅਤੇ ਬਹੁਤ ਵਧੀਆ ਸਵਾਦ ਹੈ ਜੀ ਇਹਨਾਂ ਦਾ।
ਜੀ। ਤੇ ਨਾਲ ਜਿਵੇਂ ਲੱਸੀ ਦਾ ਟੇਸਟ ਕਿੱਦਾਂ ਲੱਗਿਆ ਜੀ? ਬਿਲਕੁਲ ਘਰ ਵਰਗੀ ਲੱਸੀ ਹੈ, ਹਨਾ?
ਲੱਸੀ ਦਾ ਟੇਸਟ ਵੀ ਜ਼ਿਆਦਾ ਵਧੀਆ ਜੀ, ਜ਼ਿਆਦਾ ਵਧੀਆ ਜੀ, ਅਤੇ ਮਸਾਲੇ ਨਾਲੋਂ ਮਿੱਠੀ ਜ਼ਿਆਦਾ ਵਧੀਆ।
ਬਿਲਕੁਲ ਸਹੀ ਗੱਲ ਜੀ।
ਹਾਂਜੀ।
ਜੀ। ਹਾਂ, ਬਹੁਤ ਵਧੀਆ ਜੀ, ਜਮਾਂ ਹੀ ਪ੍ਰੀਮੀਅਮ ਕੁਆਲਿਟੀ ਵਰਗਾ, ਮਤਲਬ ਅੰਬਰਸਰੀਆ ਲੱਗਦਾ, ਜਮਾਂ ਹੀ ਦੇਸੀ।
ਟੇਸਟ ਕਿੱਦਾਂ ਲੱਗਿਆ ਵੀਰ ਜੀ ਤੁਹਾਨੂੰ? ਬਹੁਤ ਵਧੀਆ ਲੱਗਿਆ ਟੇਸਟ। ਬਿਲਕੁਲ। ਤੇ ਬਿਲਕੁਲ ਸਵਾਦ ਉਹੀ ਆਉਂਦਾ ਜਿਹੜਾ ਅੰਮ੍ਰਿਤਸਰ ਆਉਂਦਾ ਹੈ ਨਾ ਜੀ, ਉਹੀ ਕੁਲਚੇ ਦਾ ਸਵਾਦ ਆ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਕਿੱਦਾਂ ਲੱਗਿਆ ਵੀਰ ਜੀ ਟੇਸਟ ਤੁਹਾਨੂੰ?
ਟੇਸਟ ਬਹੁਤ ਵਧੀਆ ਵੀਰੇ, ਫਸਟ ਟਾਈਮ ਆਇਆ।
ਜੀ ਜੀ।
ਪਹਿਲਾਂ ਅੰਮ੍ਰਿਤਸਰ ਕਾਫੀ ਵਾਰ ਖਾਧੇ, ਲੇਕਿਨ ਇੱਥੇ ਵੀ ਸੇਮ ਟੂ ਸੇਮ ਉਹੀ ਟੇਸਟ ਹੈ।
ਸੇਮ ਟੇਸਟ ਹੈ ਜੀ।
ਹਾਂਜੀ, ਸੇਮ।
ਛੋਲੇ ਤੁਹਾਨੂੰ ਕਿਵੇਂ ਲੱਗੇ?
ਛੋਲੇ ਵੀ ਬਹੁਤ ਵਧੀਆ, ਕੁਲਚਾ ਸਾਰਾ ਐਂਡ ਆ ਪੂਰਾ, ਬਹੁਤ ਵਧੀਆ, ਕਿਰਪਾ ਮਹਾਰਾਜ ਦੀ।
ਚਟਨੀ ਜਿਹੜੇ ਖਾਧੀ ਹੈ? ਚਲੋ ਬਸ ਕਿਰਪਾ ਹੀ ਚਾਹੀਦੀ ਹੈ, ਬਸ ਹੋਰ ਕੁਝ ਨਹੀਂ। ਆਇਆ ਜਿਹੜਾ ਬੰਦਾ ਵੀ ਆਏ ਨਾ, ਮੈਂ ਤਾਂ ਇੱਕੋ ਹੀ ਕਹਿੰਦਾ, ਜਿਹੜਾ ਵੀ ਕਸਟਮਰ ਸਾਡੇ ਕੋਲ ਆਏ ਨਾ, ਉਹ ਮਤਲਬ ਖਾ ਕੇ ਖੁਸ਼ ਹੋ ਕੇ ਜਾਏ। ਔਰ ਰੇਟ ਵੀ ਬੜੇ ਜੈਨੂਅਨ ਰੱਖੇ ਨੇ ਅਸੀਂ।
ਫਸਟ ਟਾਈਮ ਆਇਆ।
ਹੁਣ ਅੰਮ੍ਰਿਤਸਰ ਤੋਂ ਵੀ ਰੇਟ ਘੱਟ ਨੇ ਸਾਡੇ। ਅਗਰ ਜਿਹੜਾ ਵੀ ਬੰਦਾ ਅੰਮ੍ਰਿਤਸਰ ਤੋਂ ਆਏਗਾ, ਉਹਨੂੰ ਪਤਾ ਚੱਲ ਜਾਏ ਕਿ ਅੰਮ੍ਰਿਤਸਰ ਦਾ ਕੀ ਰੇਟ ਹੈ, ਸਾਡਾ ਕੀ ਰੇਟ ਹੈ। ਅਸੀਂ ਉਦੋਂ ਵੀ ਰੇਟ ਬਹੁਤ ਘੱਟ ਰੱਖਿਆ ਹੈ, ਹਰ ਬੰਦੇ ਨੂੰ ਖਾਣ ਵਾਸਤੇ ਮਿਲੇ।
ਵੀਰ ਜੀ, ਪਾਰਕਿੰਗ ਦੀ ਤੁਹਾਨੂੰ ਦਿਖਾ, ਇੱਕ ਤੇ ਇਹ ਜਿਹੜਾ ਏਰੀਆ ਜੀਟੀਬੀ ਮਾਰਕੀਟ ਹੈ, ਇਹ ਬੜਾ ਖੁੱਲਾ ਡੁੱਲਾ ਹੈ।
ਜੀ ਜੀ
ਇੱਥੇ ਸਾਡੇ ਬੱਚੇ ਪੜ੍ਹਨ ਵਾਸਤੇ ਆਉਂਦੇ ਨੇ, ਹਸਪੀਟਲ ਵੀ ਨੇ ਇੱਥੇ ਹੀ, ਸਾਰਾ ਕੁਛ ਹੈ।
ਜੀ,
ਇੱਕ ਹੈ ਪਾਰਕਿੰਗ, ਤੁਹਾਨੂੰ ਚਾਕ ਮਿਲਾਉਂਦੇ ਆ। ਇਹ ਦੇਖੋ, ਪਾਰਕਿੰਗ ਦੇ ਜਿਹੜੇ 50, 100, 200, 150 ਗੱਡੀ ਦਾ ਆਰਾਮ ਨਾਲ ਅਵੇਲੇਬਲ ਇੱਥੇ ਖੜੀ ਹੋ ਸਕਦੀ ਹੈ। ਇਹ ਪਾਰਕਿੰਗ ਦਾ ਸਾਰਾ ਸਿਸਟਮ ਹੈਗਾ।
ਬਹੁਤ ਵਧੀਆ ਲੱਗਿਆ ਜੀ, ਬਹੁਤ ਖੁੱਲਾ ਡੁੱਲਾ ਏਰੀਆ ਜੀ ਤੇ ਬਹੁਤ ਸਾਫ਼ ਸੁਥਰੀ ਜਗ੍ਹਾ ਤੇ ਹੈ।
ਹਾਂਜੀ ਹਾਂਜੀ।
ਵੀਰ ਜੀ, ਕਿੱਦਾਂ ਲੱਗਿਆ ਤੁਹਾਨੂੰ ਟੇਸਟ ਜੀ?
ਕੋਈ ਨਜ਼ਾਰੇ ਆ ਜਾਂਦੇ ਨੇ। ਅਸੀਂ ਜਦ ਵੀ ਭੁੱਖ ਲੱਗਦੀ ਹੈ ਮੈਨੂੰ ਜਾਂ ਮੇਰੇ ਦੋਸਤ ਨੇ ਜਾਂ ਫੈਮਿਲੀ ਹੈ, ਬਸ ਇੱਕੋ ਹੀ ਨਾਮ ਯਾਦ ਆਉਂਦਾ ਇੱਥੇ ਆ ਕੇ ਜੀਟੀ ਮਾਰਕੀਟ 'ਚ ਸਰਦਾਰ ਜੀ ਦੇ ਦੇਸੀ ਘਿਓ ਦੇ ਜਿਹੜੇ ਕੁਲਚੇ ਨੇ, ਬੜੇ ਸਿਰਾ ਨੇ ਜੀ, ਸਿਰਾ।
ਜੀ।
ਜਿੰਨੀ ਤਾਰੀਫ ਕੀਤੀ ਜਾਵੇ ਉਨੀ ਘੱਟ ਆ। ਮੈਂ ਕਹਿੰਦਾ ਜਿਹੜੇ ਜਿਹੜੇ ਇਸ ਸਮੇਂ ਜੇ ਦੇਖ ਰਹੇ ਨੇ ਲੋਕ, ਜਿੱਥੇ ਜਿੱਥੇ ਵੀਡੀਓ ਪਹੁੰਚ ਰਹੀ ਹੈ, ਖੰਨਾ ਦੇ ਵਿੱਚ ਜੀਟੀਬੀ ਮਾਰਕੀਟ ਪੈਂਦੀ ਹੈ। ਜੀਟੀਬੀ ਮਾਰਕੀਟ ਦੇ ਵਿੱਚ ਸਰਦਾਰ ਜੀ ਦੇ ਦੇਸੀ ਘਿਓ ਦੇ ਕੁਲਚੇ, ਔਰ ਇਹਨਾਂ ਨੇ ਥਾਲੀ ਸਿਸਟਮ ਵੀ ਸ਼ੁਰੂ ਕੀਤਾ ਪਿੱਛੇ ਜੇ, ਬਹੁਤ ਵਧੀਆ ਉਹ ਵੀ। ਜਿੰਨੀ ਤਾਰੀਫ ਕੀਤੀ ਜਾਵੇ ਉਨੀ ਥੋੜੀ ਹੈ, ਔਰ ਲਾਜਵਾਬ ਖਾਣਾ, ਕੋਈ ਜਵਾਬ ਨਹੀਂ ਜਿਹਦਾ। ਸੋ ਮੈਂ ਸਾਰਿਆਂ ਨੂੰ ਕਹੂੰਗਾ, ਮੈਂ ਤਾਂ ਆਪਣਾ ਟੇਸਟ ਕਰ ਚੁੱਕਿਆ, ਮੇਰਾ ਜਿਹੜਾ ਐਕਸਪੀਰੀਅੰਸ ਹੈ ਬਹੁਤ ਵਧੀਆ ਰਿਹਾ। ਜੇ ਤੁਸੀਂ ਆਓਗੇ, ਤੁਸੀਂ ਵੀ ਆਪਣਾ ਐਕਸਪੀਰੀਅੰਸ ਆ ਕੇ ਇੱਥੇ ਜ਼ਰੂਰ ਸ਼ੇਅਰ ਕਰਿਓ। ਬਹੁਤ ਵਧੀਆ ਇੱਥੇ ਖਾਣਾ ਤੁਹਾਨੂੰ ਪ੍ਰੋਵਾਈਡ ਕੀਤਾ ਜਾਂਦਾ। ਪਾਰਕਿੰਗ ਦੀ ਕੋਈ ਸਮੱਸਿਆ ਨਹੀਂ, ਜਿੱਦਾਂ ਕਿ ਸਰਦਾਰ ਜੀ ਦੱਸ ਚੁੱਕੇ ਨੇ, ਸਾਹਮਣੇ ਆ ਪਾਰਕਿੰਗ ਕਾਫੀ ਖੁੱਲੀ ਪਾਰਕਿੰਗ ਹੈਗੀ ਆ, ਯਾਨੀ ਕੋਈ ਖੜਨ ਦੀ ਸਮੱਸਿਆ ਨਹੀਂ, ਕੋਈ ਗੱਡੀ ਦੀ ਕੋਈ ਦਿੱਕਤ ਕਿਸੇ ਤਰ੍ਹਾਂ ਦੀ ਵੀ ਨਹੀਂ ਆਉਂਦੀ। ਖੁੱਲੀ ਡੁੱਲੀ ਪਾਰਕਿੰਗ ਹੈ, ਆਲੇ ਦੁਆਲੇ ਬਹੁਤ ਵਧੀਆ ਮਾਹੌਲ ਹੈ। ਆਈਲੈਟਸ ਸੈਂਟਰ ਨੇ, ਇੱਥੇ ਬੱਚੇ ਆਉਂਦੇ ਨੇ, ਆਈਲੈਟਸ ਕਰਦੇ ਨੇ, ਬੱਚੇ ਪੜ੍ਹਨ ਆਉਂਦੇ ਨੇ ਤਾਂ ਉਹ ਆ ਜਾਂਦੇ ਨੇ ਇੱਥੇ ਖਾਣ ਪੀਣ ਲਈ। ਸੋ ਕੁੱਲ ਮਿਲਾ ਕੇ ਜੇ ਆਪਾਂ ਕਹੀਏ ਬਹੁਤ ਵਧੀਆ ਸਾਫ, ਜਿਹੜੀ ਸਾਫ ਸਫਾਈ ਦੀ ਗੱਲ ਆ ਉਹ ਬਹੁਤ ਵਧੀਆ ਇੱਥੇ ਲੱਗੀ ਇਹਨਾਂ ਦੀ, ਮਤਲਬ ਕਿ ਸਫਾਈ ਦਾ ਬਹੁਤ ਵਧੀਆ ਧਿਆਨ ਰੱਖਦੇ ਨੇ। ਕਾਰੀਗਰ ਇਹਨਾਂ ਨੇ ਸਪੈਸ਼ਲ ਉਹ ਰੱਖੇ ਨੇ ਜਿਹੜੇ ਬਿਲਕੁਲ ਕਹਿ ਲਈਏ ਵੈਜੀਟੇਰੀਅਨ ਹੋਣ, ਕੋਈ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਕਰਦੇ, ਯਾਨੀ ਇਹਨਾਂ ਦੇ ਕਾਰੀਗਰ ਨੇ ਜਿਹੜੇ। ਸਾਡੀ ਪਹਿਲੇ ਦਿਨ ਇਹੀ ਗੱਲ ਹੀ ਹੋਈ ਸੀ, ਕਹਿੰਦੇ ਵੀ ਕਾਰੀਗਰ ਅਸੀਂ ਉਹ ਰੱਖਦੇ ਹਾਂ। ਸੋ ਯਾਨੀ ਬਹੁਤ ਵਧੀਆ ਜੀ, ਤੁਸੀਂ ਜ਼ਰੂਰ ਆਓ।
ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇੱਕ ਵਾਰ ਸਾਡੀ ਸ਼ਾਪ ਤੇ ਸਰਦਾਰ ਜੀ ਅੰਮ੍ਰਿਤਸਰੀ ਕੁਲਚੇ ਵਾਲੇ ਜੋ ਜੀਟੀਬੀ ਮਾਰਕੀਟ ਵਿੱਚ ਹੈ, ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰੋ। ਇੱਕ ਵਾਰ ਆਓਗੇ, ਮੈਨੂੰ ਬਹੁਤ ਸਕੂਨ ਮਿਲੇਗਾ, ਹਾਂ ਵੀ ਸਾਡੇ ਭੈਣ ਭਰਾ ਸਾਡੇ ਕੋਲ ਪੁੱਛ ਰਹੇ ਹੈ, ਸਾਡਾ ਸਹਿਯੋਗ ਕਰ ਰਹੇ ਨੇ, ਸਾਡੀ ਸਪੋਰਟ ਕਰ ਰਹੇ ਨੇ। ਤੁਸੀਂ ਇੱਕ ਵਾਰ ਆਓ, ਤੁਸੀਂ ਕੁਆਲਿਟੀ ਚੈੱਕ ਕਰੋ, ਉਹਦੇ ਬਾਅਦ ਤੁਸੀਂ ਕਹੋ ਹਾਂ ਵੀ ਕੁਆਲਿਟੀ ਹੈਗੀ ਤੁਹਾਡੀ। ਸ਼ਾਮ ਦੀ ਥਾਲੀ ਦਾ ਵੀ ਹੈ, ਬਹੁਤ ਬਹੁਤ ਵਧੀਆ ਆਈਟਮ ਹੈਗੀ, ਜੋ ਤੁਹਾਨੂੰ ਇੱਥੇ ਨੇੜੇ ਤੇੜੇ 50-100 ਕਿਲੋਮੀਟਰ ਰੇਂਜ ਵਿੱਚ ਵੀ ਤੁਹਾਨੂੰ ਨਹੀਂ ਮਿਲੇਗੀ ਆਈਟਮ। ਔਰ ਰੇਟ ਵੀ ਅਸੀਂ ਬਹੁਤ ਹਰ ਚੀਜ਼ ਦੇ ਜੈਨੂਅਨ ਰੱਖੇ ਹੋਏ ਨੇ। 60 ਰੁਪਏ ਦੇ ਕੁਲਚਾ ਸਟਾਰਟਿੰਗ ਸਾਡਾ, ਹਰ ਬੰਦਾ ਖਾ ਸਕਦਾ ਹੈ, ਉਹ ਵੀ ਦੇਸੀ ਘਿਓ ਦੇ ਵਿੱਚ। ਤੁਸੀਂ ਇੱਕ ਵਾਰ ਆਓ, ਮੇਰੀ ਸਾਰਿਆਂ ਨੂੰ ਅਪੀਲ ਹੈ ਤੁਹਾਡੇ ਚੈਨਲ ਨਾਲ ਰਾਹੀਂ ਕਿ ਸਾਰੇ ਪਲੀਜ਼ ਰਿਕੁਐਸਟ ਹੈ ਮੇਰੀ, ਤੁਸੀਂ ਇੱਕ ਵਾਰ ਜ਼ਰੂਰ ਆਓ ਅਤੇ ਖੰਨੇ ਦੇ ਵਿੱਚ ਜੀਟੀਬੀ ਮਾਰਕੀਟ ਵਿੱਚ ਸਰਦਾਰ ਜੀ ਅੰਮ੍ਰਿਤਸਰੀ ਕੁਲਚੇ ਵਾਲੇ ਦੇ ਨਾਮ ਤੇ ਇਹ ਤੁਹਾਡੀ ਚੱਲ ਰਹੀ ਹੈ, ਦੁਕਾਨ ਚੱਲਦੀ ਪਈ ਹੈ। ਸਾਰਿਆਂ ਦਾ thank you, ਧੰਨਵਾਦ।